ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਜੁੜੇ ਰਹੋ ਸਾਡੇ ਨਾਲ ਖਬਰਾਂ ਦੇ ਵਿੱਚ। ਗੱਲ ਕਰਦੇ ਹਾਂ ਜੀ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਕੀ ਭਗਵੰਤ ਸਿੰਘ ਮਾਨ ਨੂੰ ਪਤਾ ਨਹੀਂ ਲੱਗ ਰਿਹਾ ਜਾਂ ਉਹ ਜਾਣ ਬੁੱਝ ਕੇ ਮਚਲੇ ਬਣੇ ਹੋਏ ਹਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜੋ ਉਹਨਾਂ ਦੇ ਵਿਧਾਇਕਾਂ ਦੇ ਨਾਲ, ਉਹਨਾਂ ਦੇ ਮੰਤਰੀਆਂ ਦੇ ਨਾਲ ਆਮ ਜਨਤਾ ਵੱਲੋਂ ਰੋਸ ਪ੍ਰਗਟ ਹੋ ਰਿਹਾ ਹੈ, ਕੀ ਉਹ ਇਸ ਗੱਲ ਨੂੰ ਜਾਣਦੇ ਨਹੀਂ? ਅੱਜ Kultar Singh Sandhwan ਇੱਕ ਪਿੰਡ ਵਿੱਚ ਪਹੁੰਚੇ 500 ਦੇ ਕਰੀਬ ਮੁਲਾਜ਼ਮਾਂ ਦਾ ਕਾਫਲਾ ਲੈ ਕੇ, ਤਾਂ ਅੱਗੋਂ 12 ਕਿਸਾਨਾਂ ਨੇ ਉਹਨਾਂ ਨੂੰ ਵਾਹਣੀ ਪਾ ਦਿੱਤਾ। Kultar Singh Sandhwan ਜੋ ਕਿਸਾਨਾਂ ਬਾਰੇ ਅਤੇ ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਨੇ ਕਿ ਕਿਸਾਨ ਵਿਹਲੇ ਹਨ ਤੇ ਇਹ ਜਗ੍ਹਾ ਜਗ੍ਹਾ ਧਰਨੇ ਲਾਉਣ ਤੋਂ ਬਿਨਾਂ ਇਹਨਾਂ ਨੂੰ ਕੋਈ ਕੰਮ ਨਹੀਂ। ਉਸ ਟਾਈਮ ਉੱਥੇ ਬੈਠੇ ਇੱਕ ਬਜ਼ੁਰਗ ਨੇ ਇਹ ਗੱਲ ਤੱਕ ਕਹਿ ਦਿੱਤੀ ਕਿ Kultar Singh Sandhwan ਆਪਣੇ ਗੋਡੇ ਪਵਾ ਲੈਣ, 2027 ਦੀਆਂ ਵਿਧਾਨ ਸਭਾ ਵਿੱਚ ਇਹਨਾਂ ਕੋਲ ਭੱਜਿਆ ਤੱਕ ਨਹੀਂ ਜਾਣਾ, ਇਹਨਾਂ ਕੋਲੋਂ ਕੰਧਾਂ ਤੱਕ ਨਹੀਂ ਟੱਪੀਆਂ ਜਾਣੀਆਂ। ਤਾਂ Kultar Singh Sandhwan ਦਾ ਅੱਗੋਂ ਕੋਈ ਉੱਤਰ ਨਾ ਦੇ ਸਕੇ। ਉਹਨਾਂ ਨੇ ਉਹਨਾਂ ਤੇ ਬਹੁਤ ਵੱਡੇ ਇਲਜ਼ਾਮ ਵੀ ਲਗਾਏ। ਉਹਨਾਂ ਨੇ ਕਿਹਾ ਕਿ ਤੁਸੀਂ ਏਸੀ ਚੋਰ, ਇਨਵਰਟਰ ਚੋਰ, ਟਰਾਲੀ ਚੋਰ, ਉਹਨਾਂ ਨੇ ਕਈ ਤਰ੍ਹਾਂ ਦੇ, ਉਹਨਾਂ ਨੇ ਕਿਹਾ ਤੁਹਾਡੀ ਸਰਕਾਰ ਚੋਰ। ਉਹਨਾਂ ਨੇ ਕਿਹਾ 2027 ਦੀਆਂ ਦੇ ਵਿੱਚ ਸੰਧਵਾਂ ਨੂੰ ਅਸੀਂ ਜੁੱਤੀਆਂ ਦਾ ਹਾਰ ਪਾਵਾਂਗੇ, ਇਹਨਾਂ ਦੇ ਵਿਧਾਇਕਾਂ ਨੂੰ ਜੁੱਤੀਆਂ ਦੇ ਹਾਰ ਪਾ ਕੇ ਤੇ ਇਹਨਾਂ ਨੂੰ ਮੂਧੜੇ ਮੂੰਹ ਇਹਨਾਂ ਦੀ ਸਰਕਾਰ ਨੂੰ ਭਜਾਇਆ ਜਾਏਗਾ। ਕਿਸਾਨਾਂ ਵੱਲੋਂ ਬਹੁਤ ਹੀ ਉੱਥੇ ਰੋਸ ਪ੍ਰਗਟ ਕੀਤਾ ਗਿਆ ਤੇ Kultar Singh Sandhwan ਦਾ ਅੱਗੋਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਉੱਤਰ ਨਿਕਲ ਕੇ ਨਹੀਂ ਆਇਆ। Kultar Singh Sandhwan ਨੂੰ ਕੀ ਲੋੜ ਪੈ ਗਈ ਕਿ ਉਹ 500 ਦੇ ਨੇੜੇ ਮੁਲਾਜ਼ਮਾਂ ਨੂੰ ਲੈ ਕੇ ਬਾਹਰ ਨਿਕਲਦੇ ਹਨ ਤੇ ਉਹਨਾਂ ਤੇ ਜੋ ਐਡੇ ਐਡੇ ਵੱਡੇ ਦੋਸ਼ ਲੱਗੇ, ਉੱਥੇ ਬੋਲ ਤੱਕ ਨਹੀਂ ਸਕੇ। ਕਿਸਾਨ ਬਹੁਤ ਭੜਕੇ ਹੋਏ ਸਨ। 12 ਦੇ ਕਰੀਬ ਕਿਸਾਨਾਂ ਨੇ ਉਹਨਾਂ ਦੇ 500 ਕਾਫਲੇ ਨੂੰ ਉੱਥੋਂ ਮਜਬੂਰ ਕਰ ਦਿੱਤਾ ਜਾਣ ਤੋਂ। ਹੁਣ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਇਹਨਾਂ ਦੀ ਪਾਰਟੀ ਤੋਂ ਆਮ ਜਨਤਾ ਬਹੁਤ ਹੀ ਅੱਕ ਚੁੱਕੀ ਹੈ। ਆਮ ਜਨਤਾ ਜਾਂ ਕਿਸਾਨ ਯੂਨੀਅਨ ਜਨਤਾ ਇਹਨਾਂ ਨੂੰ ਪਸੰਦ ਨਹੀਂ ਕਰਦੀ। ਕੀ ਹੁਣ Bhagwant mann ਨੂੰ ਦਿਖਾਈ ਨਹੀਂ ਦੇ ਰਿਹਾ ਕਿ ਉਹ ਆਪਣੇ ਹੀ ਮੁਲਾਜ਼ਮਾਂ ਨੂੰ ਜਾਂ ਆਪਣੇ ਹੀ ਵਿਧਾਇਕਾਂ ਨੂੰ, ਮੰਤਰੀਆਂ ਨੂੰ ਪਿੰਡਾਂ ਦੇ ਵਿੱਚ ਭੇਜਦੇ ਨੇ ਤੇ ਉਹਨਾਂ ਦੀ ਬਹੁਤ ਹੀ ਮਾੜੇ ਵਿਚਾਰਾਂ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ?
ਕੀ ਬਣੇਗਾ 2027 ਦੀਆਂ ਵਿਧਾਨ ਸਭਾ ਵਿੱਚ? ਅੱਜ ਜੋ Kultar Singh Sandhwan ਵਰਗੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਦਾਖਲ ਤੱਕ ਨਹੀਂ ਕੀਤਾ ਜਾ ਰਿਹਾ, ਹਰ ਪਾਰਟੀ ਉਹਨਾਂ ਦਾ ਵਿਰੋਧ ਕਰ ਰਹੀ ਹੈ, ਤਾਂ ਆਉਣ ਵਾਲੇ ਟਾਈਮ ਵਿੱਚ ਇਹਨਾਂ ਦਾ ਕੀ ਬਣੇਗਾ? Bhagwant mann ਜੋ ਪੰਜਾਬ ਦੇ ਮੁੱਖ ਮੰਤਰੀ ਨੇ ਜਾਂ Kultar Singh Sandhwan, ਜਿਨ੍ਹਾਂ ਦਾ ਕੋਈ ਵੀ ਹਜੇ ਤੱਕ ਗੱਲ ਨਿਕਲ ਕੇ ਸਾਹਮਣੇ ਨਹੀਂ ਆ ਸਕੀ। ਅਸੀਂ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਨਹੀਂ ਸਕਦੇ ਜੋ ਹਾਲ ਅੱਜ Kultar Singh Sandhwan ਦਾ ਇੱਕ ਪਿੰਡ ਵਿੱਚ ਹੋਇਆ ਹੈ। ਇਜਾਜ਼ਤ ਦਿਓ, ਹੋਰ ਖਬਰਾਂ ਨਾਲ ਮਿਲਾਂਗੇ। ਧੰਨਵਾਦ।